ਲੈ।
ਜੋ ਤਾਂ ਤੇਲ ਵਧੋ ਵਧੋ ਵਧਾਈ ਕੰਮ ਹੋ ਗਿਆ, ਵਧੋ ਵਧਾਈ, ਵਧੋ ਵਧਾਈ ਕੰਮ ਹੋ ਗਿਆ ਇੱਧਰ।
ਵਧਾਓ ਵਧਾਈ ਕੰਮ ਹੋ ਗਿਆ।
ਉਹ ਵੀ ਆਪਾਂ ਪਹੁੰਚ ਗਏ ਵਰਲਡ ਆਫ ਫੈਸ਼ਨ ਬੁਟੀਕ ਵਾਲਿਆਂ ਕੋਲੇ ਤੇ ਅੱਜ ਇਹਨਾਂ ਦੀ ਘਰ ਚੇਂਜ ਹੋ ਰਿਹਾ।
ਹਾਂ, ਹੋਰ ਅੱਜ ਮੇਰਾ ਬੈੱਡ ਇਹ ਚੇਂਜ ਕਰਾ ਰਹੇ ਨੇ। ਬਹੁਤ ਸਮਾਨ ਮੇਰਾ ਉੱਪਰ ਚਲਿਆ ਗਿਆ, ਬਹੁਤ ਮੇਰਾ ਨੀਚੇ ਪਿਆ ਹਜੇ।
ਹੂੰ
ਆ ਦੇਖੋ ਜੀ, ਕਿੰਨਾ ਸੋਹਣਾ ਸੋਹਣਾ ਸਮਾਨ ਮੈਂ ਲੈ ਕੇ ਰੱਖਿਆ ਹੋਇਆ।
ਹੂੰ ਇਹ ਉਹੀ ਜਿਹੜਾ ਉੱਥੋਂ ਲਿਆ ਸੀ ਮੇਰੇ ਕੋਲ?
ਇਹ ਸਾਰਾ ਮੇਰੇ ਲਈ। ਹਾਂ, ਉਹ ਜਿਹੜਾ ਹੁਣ ਲਿਆ ਸੀ ਉਹ ਤਾਂ ਹਜੇ ਰੋਣਾ ਹੀ ਪਏ ਨੇ।
ਅੱਛਾ, ਹੂੰ ਠੀਕ ਹੈ।
ਇਹ ਇੱਥੋਂ ਲੈ ਕੇ ਉਹ ਵੀ ਲੈ ਕੇ ਆਉਣੇ ਆ, ਉਹ ਵੀ ਇੱਥੇ ਲਿਆ ਕੇ।
ਨਹੀਂ, ਕਹਿਣਾ ਮਤਲਬ ਤੇਰੇ ਕੋਲ ਸਮਾਨ ਹੋਣੀ ਹੈਗਾ।
ਜੈਸ, ਹੁਣ ਤਾਂ ਕਿਚਨ ਤਿਆਰ ਹੋਣ ਦੀ ਵੇਟ ਆ, ਸਮਾਨ ਵਾਧੂ ਆ।
ਅੱਛਾ,
ਆ ਦੇਖੋ, ਇਹ ਮੈਂ ਪਟਿਆਲੇ ਮੇਲਾ ਲੱਗਿਆ ਸੀਗਾ ਕਾਰਨੀਵਲ, ਉੱਥੋਂ ਲੈ ਕੇ ਆਈ ਸੀ।
ਲੈ ਵੀ। ਅੱਛਾ
ਬਾਕੀ ਜ਼ਿਆਦਾਤਰ ਮੀਸ਼ੋ ਤੋਂ ਮੰਗਾਇਆ ਹੋਇਆ, ਬਾਕੀ ਨੜਿੰਨਵੇਂ ਸਟੋਰ ਵਾਲਾ।
ਅੱਛਾ, ਲੈ ਭਾਈ, ਇੱਥੋਂ ਸ਼ਿਫਟ ਹੋ ਗਿਆ, ਟਰਾਂਸਫਰ ਹੋ ਗਿਆ।
ਹਾਂ, ਇੱਥੇ ਟ੍ਰਾਂਸਫਰ ਕਰਤਾ, ਤਰੱਕੀ ਹੋ ਗਈ, ਉੱਤੇ ਆ ਗਏ ਆਪਾਂ, ਪ੍ਰਮੋਸ਼ਨ ਹੋ ਗਈ।
ਚੱਕ ਲੈ ਭਾਈ, ਇੱਧਰ ਆ ਗਿਆ ਸਮਾਨ, ਇੱਧਰ ਆ ਗਈ THAR ROXX। ਉਹ ਪੈਨ ਟੇਬਲ ਤੇ ਗਰਦੀ ਬਹੁਤ ਲਿਆਏ ਨਾਲ ਤੁਸੀਂ। ਮੈਂ ਗਰਦੀ ਬਹੁਤ ਲਿਆਏ ਨਾਲ
ਪਹੁੰਚ ਗਏ ਭਾਈ ਬੰਦੇ ਨਵੀਂ ਗੱਡੀ 'ਚ।
ਗਰਦ।
ਇੱਧਰ ਸਮਾਨ ਪਹੁੰਚ ਗਿਆ, ਇੱਧਰ ਗੱਡੀ ਪਹੁੰਚ ਗਈ।
ਬਾਏ ਬਾਏ। ਸਤਿ ਸ਼੍ਰੀ ਅਕਾਲ ਬਾਪੂ ਜੀ।
ਬੀਬੀ ਰੱਖ ਕੇ ਇਕੱਠੀ ਕਰਦੀ ਹੋਣੀ
ਪੜਾਕਾ ਵੀ ਆਉਂਦਾ ਵਧੀਆ ਬਣੀ ਓਏ,
ਚਲੋ ਮਨੀ ਆਇਆ ਬਜਾਈ
ਵਜਾਈ ਗੇਰਾ ਉਹ ਮਾਰ ਦੇਣਾ ਮਨੀ ਨੇ।
ਨਾ, ਮੈਨੂੰ ਨਹੀਂ ਆਉਂਦਾ।
ਆ ਥੱਲੇ ਉਹ ਘੁਮਾ ਦੇ।
ਆ, ਉੱਧਰ ਖੜਨਾ ਸੀ, ਆ ਉੱਧਰ ਖੜਨਾ ਸੀ। ਓਏ ਹੋਰ ਹੈਗਾ ਤੀ ਹੋਰ ਲੈ।
ਜੋ ਤਾਂ ਤੇਲ ਤੇਲ ਆ ਬੰਦੇ ਨਹੀਂ ਹੋਇਆ, ਦੇਖ ਲੈ ਵਧੀਆ।
ਚਲੋ ਚਲੋ, ਨਾਂਗੀ ਨਾਂਗੀ
ਮੈਨੂੰ ਤਾਂ ਦੇ ਭਾਈ, ਫੋਟੋ ਆਦੀ ਪੱਕੀ ਮੈਨੂੰ ਤਾਂ
ਐਂ ਹੁੰਦਾ ਦੀ ਬਾਈ ਗੱਡੀ ਇੱਧਰ ਨੂੰ ਦੱਸ ਦੂ, ਆਪਾਂ ਇੱਧਰ ਦਿਖਾ ਲਾਂਗੇ ਗੱਡੀ ਬੈਕ ਕਰਕੇ।
ਕਰ ਦੇਣੀ ਗਾ ਉਹਨੇ। ਲੈ ਭਾਈ,
ਵਧੋ ਵਧੋ ਵਧਾਈ ਕੰਮ ਹੋ ਗਿਆ, ਵਧੋ ਵਧਾਈ, ਵਧੋ ਵਧਾਈ ਕੰਮ ਹੋ ਗਿਆ ਇੱਧਰ।
ਵਧਾਓ ਵਧਾਈ ਕੰਮ ਹੋ ਗਿਆ।
ਹੂੰ
ਵਧੋ ਵਧਾਈ ਕੰਮ ਹੋ ਗਿਆ।
ਹੋਰ ਵੀ ਸੂਟ ਲਵਾਂਗੇ ਗੱਡੀ ਦੇ ਹੁਣ।
ਹਾਂ, ਵਧੀਆ ਜੀ।
ਹਾਂ, ਜਿੰਨੇ
ਹਾਂ,
ਇੱਧਰ ਇੱਧਰ
ਮਰਜੀ। ਪੰਜਾਬ ਵਾਲੇ ਤੇ ਚੱਲਦੇ ਆ।
ਕੀ ਨਾ ਕਹਿਣਾ
ਚਲੋ ਵੀ।
ਕੀ
ਮੈਨੂੰ ਨਹੀਂ ਨਹੀਂ ਉੱਥੇ ਰਹਿ ਗਿਆ।
ਕੋਈ ਨਾ,
ਦਾ ਬੰਬ ਬੰਬ ਤੇ ਸਿੱਟਿਆ ਤੈਂ,
ਲਈ ਵੀਹ ਮਿੰਟ ਪੈਸਾ ਪਤਾ ਨਹੀਂ ਕਰੀ।
ਦਿਹਾੜੀ ਪੈ ਗਈ ਭਾਈ।
ਉਹਦੀ ਰੋਕ ਲਾ ਜਾਂਦੇ ਵੀਰੇ, ਰੋਕ ਲਾ ਉਰੀ, ਕੋਈ ਨਾ, ਰੋਕ ਲਾ, ਰੋਕ ਲਾ ਉਰੀ।
ਇੱਥੇ ਹੀ ਲਾ ਲੈਨੇ ਆ ਵੀਰੇ। ਤੇ ਚਲੋ ਜੀ, ਹੁਣ ਬਣੀਏ ਕਿਹੜਾ ਮਜ਼ਦੂਰ।
ਹਾਂ, ਬੀਬੀ ਨੇ ਤਾਂ ਬੀਬੀ ਨੂੰ ਇਹ ਹਟ ਜਾ।
ਆਓ ਗੱਫੇ ਲੱਗਣਾ ਆਲੇ ਦੁਆਲੇ ਥੋੜਾ ਬੈਠ
ਖਿੱਚਤੀ ਖਿੱਚਤੀ। ਲਓ ਭਾਈ, ਨਵੇਂ ਟੇਬਲ ਤੇ ਚਾਹ।
ਚਾਹ ਨਵੇਂ ਟੇਬਲ ਤੇ ਚਾਹ ਲੱਗੀ,
ਚਾ ਚਾ ਚੂ
ਚਾਹ ਲੱਗੀ ਪਈ ਨਵੇਂ ਟੇਬਲ ਤੇ।
ਉਹ ਕਹਿੰਦੇ ਵਧਾਈਆਂ ਮਨਦੀਪ, ਪਾਰਟੀ ਹੋ ਗਈ।
ਹੂੰ
ਇੱਧਰ ਰੋਟੀ ਬਣਦੀ ਆ, ਉਰੇ ਆ ਕੇ ਚਾਹ ਲੱਗੀ।
ਨਵੇਂ ਟੇਬਲ ਤੇ।
ਤੇਰਾ
ਤੇ ਹੁਣ ਕਰਦੀ ਆ ਫੋਟੋਆਂ, ਫੇਰ ਦਿਖਾਉਂਦੇ ਆ ਤੁਹਾਨੂੰ।
ਹੂੰ
ਖੜ ਜਾ ਇੱਕ ਮਿੰਟ ਬਈ, ਖੜ ਜਾਓ ਇੱਕ ਮਿੰਟ ਰੁਕ ਜਾਓ।
ਚੱਲ ਪਾ
ਇਹ ਲਾਹੌਰ ਯਾਰ ਖਾਣਾ ਭੱਜ ਨੱਠ ਕੇ ਕਰਤੀ।
ਮੰਮੀ ਆ ਮੇਰੇ ਕੈਮਰੇ ਵੱਲ ਦੇਖ।
ਮੈਂ ਤੇ ਬਾਰਾਂ ਵਜੇ ਦਾ ਕੋਈ ਵਿਚਾਰ ਨਹੀਂ ਆਉਣਾ, ਪਹਿਲਾਂ ਵੀ ਮੈਂ ਦੁਪਹਿਰੇ ਹੀ ਆਉਣਾ ਸੀ, ਮੈਂ ਤਾਂ ਤਾਂ ਨਹੀਂ।
ਇਹ ਗੱਡੀ ਦਾ ਸਾਗਨਾ ਭਾਈ ਇੰਦਰਜੀਤ ਨੂੰ ਬਾਹਰ ਲੈ ਕੇ ਆਇਆ।
ਲਓ,
ਬਾਬੇ ਨੂੰ ਸਵਾਂਢਣੀ ਕਰੀ ਮੇਰੇ ਦੋਤੇ ਨੂੰ, ਮੇਰੇ ਦੋਤੇ ਨੂੰ ਸਵਾਂਢਣੀ ਕਰੀ।
ਲੈ ਲੈ
ਹੈ ਆਉਣੇ ਆਉਣੇ ਆ ਸੱਜਣ ਜਿਨ੍ਹਾਂ ਨੇ ਆਪਣੀ ਰਹਿਨੁਮਾਈ ਹੇਠ ਸਾਰਾ ਕਾਰਜ ਕਰਵਾਇਆ, ਬੀਬੀ ਜਰਨੈਲ
ਆਪਾਂ ਨੂੰ ਫੜਾ ਦੇ।
ਦੇ
ਕੌਰ, ਉਹਨਾਂ ਨਾਲ ਫੋਟੋ ਸ਼ੂਟ ਹੋ ਰਿਹਾ ਜੀ। ਦੇਖ ਰਹੇ ਹੋ ਤੁਸੀਂ ਬੀਬੀ ਜਰਨੈਲ ਕੌਰ ਦੀ ਦੇਖ ਰੇਖ ਵਿੱਚ ਸਾਰਾ ਕੰਮ।
ਦੇਖ ਦੇਖ ਰੇਖ ਚ ਹੋਇਆ ਸਾਰਾ ਕੰਮ।
ਜੋ ਤੁਸੀਂ ਪ੍ਰੋਗਰਾਮ ਦੇਖਿਆ ਇਹਨਾਂ ਨੇ ਉਲੀਕਿਆ ਸੀ। ਜੋ ਤੁਸੀਂ ਪ੍ਰੋਗਰਾਮ ਦੇਖਿਆ ਬੀਬੀ ਜਰਨੈਲ ਕੌਰ ਵੱਲੋਂ ਉਲੀਕਿਆ ਗਿਆ ਸੀ
ਇਹਨੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਰਨਾ ਸੀ, ਪਹਿਲਾਂ ਪਹਿਲਾਂ ਕਰਤਾ।
ਆ ਮਿੰਟ ਪੰਜ ਲਾਏ ਤਿਆਰੀ ਕਰਨ ਨੂੰ।
ਫੋਟੋ ਸ਼ੂਟ। ਬੀਬੀ ਜਰਨੈਲ ਕੌਰ ਨੇ ਪੰਜ ਪੰਜ ਮਿੰਟ ਦੇ ਵਿੱਚ ਵਿੱਚ ਸਾਰੀ ਤਿਆਰੀ ਕਰਵਾ ਕੇ ਪ੍ਰੋਗਰਾਮ ਨੂੰ ਨੇਪਰੇ ਚਾੜਨ ਵਿੱਚ ਅਹਿਮ ਯੋਗਦਾਨ ਪਾਇਆ।
ਬੀਬੀ ਬੈਠੀ ਗਮਲੇ ਦੇ ਕੋਲ ਆ ਜਮੀ ਆ ਕੇ। ਮੈਂ ਕਿ ਤੂੰ ਉਰੇ ਆਉਂਦੀ ਅੱਜ ਬਰਾਬਰ ਹੋਏਗੀ ਨਾ ਮਾਮੀ ਨਾਲ ਕੋਈ ਨਾ ਕਰਾ ਲਈ।
ਉਰੇ ਆ ਜਾ, ਮਾਮੀ ਨਾਲ ਕਰਾ ਦੇ।
ਜਿਹੜਾ ਆਏ ਆਕੜ ਜਾਂਦੀ ਇੰਦਰਜੀਤ ਇਹ।
ਉਰੇ ਆ ਉਰੇ ਆ ਜਾ।
ਨਾ
ਚੱਲ।
ਮਾਮੀ ਤੋਰ।
ਹੱਸ ਮੈਂ ਹੱਸ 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 ਬਾ।
ਹੂੰ
ਹਟ ਜਾਓ ਹੁਣ,
ਮੈਂ ਕਿਹਨੂੰ ਸੁਣਾ।
ਮੈਂ ਕਿਹਾ ਹੱਸ।
ਹੁਣ ਆਉਣਗੇ।
ਹੂੰ
ਓਕੇ ਜੀ, ਆ ਪੌਂਡਸ ਵਿੱਚ ਆਈ ਗਿਆ।
ਆ ਕਰਾ ਦੇ ਮੈਂ ਕਦੀ, ਮੈਂ ਕਦੀ ਕਰਾ ਦੇ।
ਮੈਂ ਕਦੀ ਕਰਾ ਦੇ।
ਮੈਂ ਕਦੀ ਕਰਾ ਦੇ, ਮੈਂ ਕਹਾ ਜਾ।
ਪਹਿਲੇ ਮੇਰੀ ਵਾਰੀ ਸ਼ੱਕ ਪਈ ਸੀ। ਇੱਕ ਤੇਰੀ ਹੋ ਗਈ, ਇੱਕ ਫਿਰ ਮੰਮੀ ਉਹਨਾਂ ਦੀ ਹੋ ਗਈ।
ਚਾਰ ਪੀੜ੍ਹੀਆਂ।
ਉਹ ਸਾਹਮਣੇ ਚਾਰ ਪੀੜ੍ਹੀਆਂ, ਚਾਰ ਪੀੜ੍ਹੀਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ।
ਉਹ ਫੋਟੋ ਖਿੱਚਦਾ।
ਖਿੱਚਦੀ ਆ, ਖਿੱਚਦੀ ਆ।
ਧੀ, ਮਾਂ, ਨਾਨੀ,
ਧੀ, ਮਾਂ, ਨਾਨੀ, ਪੜਨਾਨੀ।
ਦੱਸੋ ਕਿੰਨ ਕਿ- ਕਿਹੜੀ? ਨਹੀਂ, ਉਹ ਸਵਾਲ ਨਹੀਂ ਪੁੱਛਦੇ ਹੁੰਦੇ।
ਦੱਸੋ ਕਿਹੜੀ ਕੀ ਆ?
ਆ ਪੜਨਾਨੀ,
ਇੱਥੇ
ਆ ਧੀ, ਆ ਦੋਤੀ ਮੇਰੀ।
ਮਾਂ ਮਾਂ ਕਿੱਥੇ ਗਈ? ਮਾਂ ਕਿੱਥੇ ਗਈ ਫਿਰ?
ਉਹ ਆਦੀ ਮਾਂ।
ਨਹੀਂ, ਉਹ ਕਹਿੰਦੀ ਮਾਂ ਤਾਂ ਆਈ ਹੋਣੀ ਵਿੱਚ।
ਬਾ ਮੁੱਕ ਗਿਆ।
ਹੂੰ।
ਫੋਟੋ ਖਿੱਚਦੀ ਤੇ।
ਹਾਂ, ਕੱਟੀਆ ਬਹੁਤ।
ਤੂੰ ਪਾ ਕੇ ਨਾਨੀ।
ਆ ਹੈਗੀ ਆ ਭਾਈ ਮੇਰੀ ਨਾਨੀ। ਮੈਂ ਕਿਹਾ ਤੂੰ ਨਾਨੀ ਨੂੰ ਬਾਲਾ ਕਿਹਾ ਮੇਰੀ ਨਾਨੀ।
ਆ ਭਾਈ
ਆ ਮੇਰੀ ਨਾਨੀ।
ਨਾਨੀ ਨਾਨੀ ਸ਼ੀਪ।
ਆ ਮੈਂ ਦੀ ਨਾਨੀ, ਆ ਇਹਦੀ ਨਾਨੀ, ਆ ਮੇਰੀ ਮੰਮੀ।
ਮਾਸੀ ਰਹਿ ਗਈ।
ਮਾਸੀ ਆ ਜਾਂਦੀ ਗਾਹਾਂ ਆਈ ਨਹੀਂ।
ਚਲ ਆ ਜਾਓ ਹੁਣ ਤੁਸੀਂ।
ਮੈਂ ਤਾਂ ਆਪ ਮਹਿਕ ਵਾਂਗੂ ਭੱਜ ਲਿਆ।
ਇੱਧਰ ਮੰਮੀ, ਇੱਧਰ ਮਾਸੀ। ਆ ਪਿੰਦੇ।
ਹਾਂ।
ਲਓ ਜੀ, ਆ ਤੁਸੀਂ ਦੇਖ ਰਹੇ ਹੋ ਅੱਠ ਪੀੜ੍ਹੀਆਂ।
ਤੂੰ ਇੱਧਰ ਆ। ਮਾਮੀ, ਮਾਸੀ।
ਮੈਂ ਤਾਂ ਅੱਠ ਪੀੜੀਆਂ।
ਨਹੀਂ ਕਰਨਾ।
ਉਹ ਲੱਗਦਾ ਸੀ।
ਚਾਰ ਪੀੜੀਆਂ।
ਆ ਚੱਕ ਲੋ ਜੀ, ਅੱਠ ਬਣਾਉਣੀਆਂ ਨਾਲ।
ਫੋਟੋ ਸ਼ੂਟ। ਓਕੇ ਜੀ, ਪੌਂਡਸ ਵਾਲਿਆਂ ਦੀ ਐਡ ਆਪਾਂ ਵੱਖਰੀ ਕਰਤੀ।
ਚਲੋ ਭਾਈ।
ਪਵਾਓ ਇਹਨਾਂ ਤੋਂ।
ਜਿਵੇਂ ਤੇਰੇ ਵਿਆਹ ਨੂੰ ਉਹਦੀ ਕਰਤੀ ਸੀ ਮੈਂ ਮੈਂ ਕਿਹਾ ਬੱਗੇ ਤੋਂ ਪੇਮੈਂਟ ਪਾ ਲਈ ਪਾਲੀ, ਕਹਿੰਦਾ ਆਦੇ ਬੈਠਾ ਇੱਥੇ ਹੀ ਆ। ਸਹੀ ਗੱਲ ਆ।
ਉਹ ਇਹਦੇ ਪਿੱਛੇ ਹੀ ਬੈਠਾ।
ਹੋਰ ਉਹ ਪਿੱਛੇ ਹੀ ਬੈਠਾ। ਅਰਜੁਨ ਕਹਿੰਦਾ ਆਦੇ ਬੈਠਾ ਇੱਥੇ ਹੀ ਆ।
ਉਹ ਦੇਖ।
ਓਕੇ ਜੀ।
ਓਕੇ।
ਅੰਤ ਤਾਂ ਅਸੀਂ ਬਿਆਨ ਹੀ ਦੇ ਸਕਦੇ ਆ, ਬਿਆਨਾਂ ਤੋਂ ਬਿਨਾਂ ਕੁਝ ਨਹੀਂ।
ਲੈ ਭਾਈ। ਚੱਕੋ ਭਾਈ।
ਪਤਾ ਨਾ ਕਿੱਥੋਂ।
ਕਰੋ ਸਾਫ ਸਫਾਈ। ਪੇਮੈਂਟ ਆਇਆ ਨਾ, ਪਰਚੀ ਦੇ ਨੂੰ ਲਿਖ ਕੇ ਦੇ ਦਿੰਨੇ ਆ।
ਹਾਂ।
ਬੈਂਕ ਚੋਂ ਲੈ ਲਈ।
ਅੱਛਾ, ਦੇ ਦੇਣਗੇ ਮੈਨੂੰ?
ਨਾ ਦੇਣਗੇ ਮੈਂ ਮੁੜਿਆ ਹੀ।
ਦੱਸ ਭਾਈ, ਇਹ ਤਾਂ ਫਿਰ ਤੁਸੀਂ ਗੱਲ ਪਹਿਲਾਂ ਕਰਨੀ ਸੀ ਜੀ ਪੇਮੈਂਟ ਦੀ ਤਾਂ। ਅਸੀਂ ਤਾਂ ਕਰਤਾ ਕੰਮ ਵੀ, ਚੱਲ ਕੋਈ ਨਾ।
ਲੈ ਭਾਈ, ਟਪਿੰਦਰ ਕੌਰ, ਚੌਦਾਂ ਸੱਤ ਦੋ ਤੇਰਾਂ ਹਨਾ?
ਦੋ ਹਜ਼ਾਰ ਰੁਪਏ।
ਵਰਲਡ ਆਫ ਫੈਸ਼ਨ ਬੁਟੀਕ ਹੈ ਨਾ?
ਵਰਲਡ ਆਫ ਫੈਸ਼ਨ ਵਾਲੇ ਦੇਖ ਲਓ, ਆ ਬੈਠੇ ਨੇ।
ਆਰਸੀ ਬਣਾ ਲੈ।
ਆ ਇੰਦਰ ਜੀ ਦੇਖ ਤੂੰ ਲੈ।
ਹੂੰ।
ਨਿਆਣਾ ਦਾ ਲੱਗਦਾ।
ਆ ਫੇਰ ਆ ਚੁੱਕੇ ਨੇ ਵਰਲਡ ਆਫ ਫੈਸ਼ਨ ਵਾਲੇ।
ਉਹ ਵੀ ਨਿਆਣੇ ਦਾ।
ਚੈੱਕ ਕਰ ਮਿੱਤਰਾਂ ਦੀ ਫੋਟੋ ਚੈੱਕ।
ਬੈਨੀਪਾਲ ਸਾਹਿਬ ਵੀ ਆ ਗਏ ਸੀ, ਜੱਸੀ ਭੈਣ ਵੀ।
ਲਓ ਬਾਈ,
ਲਓ ਭਾਈ, ਹੁਣ ਚੱਲੇ ਆ ਥਾਰ ਦੀ ਪਾਰਟੀ।
ਲਓ ਜੀ, ਰੈਡੀ ਸ਼ੈਡੀ ਹੋ ਕੇ ਆਪਾਂ ਚੱਲੇ ਆਂ ਹੁਣ ਖੰਨੇ ਨੂੰ ਪਾਰਟੀ ਸ਼ਾਰਟੀ ਕਰਨ।
ਹੂੰ
ਦੇ ਰਹੇ ਹੁਣ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ, ਦੇ ਦੇ ਕੀ
ਮੌਕੇ ਮੌਕੇ ਤੇ ਚੌਕਾ ਮਾਰਿਆ।
ਭਾਈ ਹੁਣ ਮਹਿੰਦਰਾ ਨੇ ਬੇਨਤੀ ਸੱਤ ਸੀਟਰ ਕਰੋ ਇਹਨੂੰ।
ਪਰ ਅਸੀਂ ਬਣਾ ਲਈ, ਅਸੀਂ ਬਣਾ ਲਈ।
ਹਾਂ ਵੀ ਫਤਿਹ, ਫਤਿਹ
ਲਓ ਵੀ
ਲੋਟਾ ਲੋਟਾ ਲੋਟਾ, ਵਾਹ ਠੀਕ ਆ।
ਪੰਜ ਸੀਟਰ ਗੱਡੀ ਸੱਤ ਸੀਟਰ ਬਣਾ ਲਈ। ਆ ਬੈਠੇ ਸਾਡੇ ਬੰਦੇ, ਠੀਕ ਆ, ਐਨ ਓਕੇ ਆ ਗਿਆ ਤੇ ਰਿਪੋਰਟ। ਤੇ ਆਦਾ ਆਪਾਂ ਐਕਸਯੂਵੀ ਵਾਲਾ ਕੰਮ
ਲੈ ਬਈ ਹਾਂ ਕਹਿ ਤਾਂ ਵੀ ਸੱਤ ਸੀਟਰ ਕਰ ਦੋ।
ਲਓ ਵੀ ਬਸ ਥਾਰ ਦਾ ਇਹੀ ਥੋੜਾ ਜਿਹਾ ਉਹ ਆ ਵੀ
ਉਹ ਤੋਂ ਵੀ ਚੱਕਤਾ ਕੰਮ।
ਹਾਂ
ਆਹ ਦੇਖੋ,
ਲੈ ਕੇ ਅਸੀਂ ਥਾਰ ਕੱਢ ਕੰਦੇ ਅਸੀਂ ਜ਼ਿਆਦਾ ਚੱਕਣੇ ਸੀ।
ਜੁਆਇੰਟ ਫੈਮਿਲੀ ਲਈ ਨਹੀਂ, ਸਿੰਗਲ ਫੈਮਿਲੀ ਲਈ ਆ। ਉਹ ਤਾਂ ਬਹੁਤ ਜਾਣਾ।
ਹਾਂ ਲੈ ਆ ਵੀ ਫਤਿਹ ਉਹ ਜੋ ਬੋਲ।
ਇਹ ਥਾਰ ਦਾ ਤੁਹਾਨੂੰ ਜਿਹੜਾ ਉਹ ਪੰਜ ਪੰਜ ਸੀਟਰ ਆ ਗਈ, ਅਗਲੀ ਵਾਰ ਸੱਤ ਸੀਟਰ ਥਾਰ।
ਹਾਂ ਬਾ ਠੀਕ ਆ।
ਸਹੀ ਗੱਲ ਆ।
ਨਾ ਫਾਈਵ ਸੀਟਰ ਸੀਗੀ, ਸੈਵਨ ਸੀਟਰ ਬਣਾ ਲਈ।
ਲੈ ਭਾਈ,
ਤੇ ਬਾ ਆਹੀ ਥਾਰ ਦੀ ਥੋੜੀ ਪ੍ਰੋਬਲਮ ਆ
ਉਹ ਮੈਂ ਉਹਦੀ ਉਹ ਡਿੱਗੀ ਦੇ ਚ ਬਹਿ ਜੂੰਗੀ।
ਉਹ ਚ ਭਾਵੇਂ ਮੈਨੂੰ ਬਹਾ ਦਿਓ।
ਲਓ ਭਾਈ ਪਹੁੰਚ ਗਏ ਖੰਨੇ।
ਯੈਸ।
ਹੂੰ ਫਿਰਦੇ ਟਾਈਮ ਖੰਨੇ। ਲੈ ਭਾਈ ਖੰਨੇ ਦੇ ਬਾਜ਼ਾਰ 'ਚ ਫਿਰਦੇ ਆ। ਆਹ ਖੰਨੇ ਦਾ ਬਾਜ਼ਾਰ।
ਯਾਰ, ਸ਼ਹਿਰ ਖੰਨੇ ਦਾ।
ਹੂੰ
ਤੁਹਾਨੂੰ ਕੋਈ ਨਹੀਂ, ਮਾਰਚ ਦੀ ਸੇਲ ਵਾਲੀ ਵੀਡੀਓ ਦਿਖਾਵਾਂਗੇ ਪੂਰੀ ਐਤਕੀ, ਪੰਜ ਸੱਤ ਆਉਣਗੀਆਂ।
ਹਾਂ ਅੱਗੇ ਤੁਰ ਤੁਰ ਕੇ ਕਿਤੇ ਖੜਨ ਲੱਗ ਗਈ। ਲਓ ਵੀ ਸਿਆਲਾਂ ਦਾ ਵੀ ਕੱਪੜਾ ਬਹੁਤ ਆ ਗਿਆ। ਆਹ ਦੇਖੋ,
ਹਟ ਜਾ।
ਲਓ ਵੀ ਤਿੰਨ ਸੌ ਭਾਈ।
ਭਾਈ, ਇੱਕ ਬੰਦੇ ਨੂੰ ਅਸੀਂ ਟਾਰਗੇਟ ਦੇਤਾ, ਹੁਣ ਅਸੀਂ ਖਿੱਚ ਕੇ ਲੈ ਗਏ। ਇੱਧਰ ਚਲੋ ਚੱਲੀਏ, ਟਾਈਮ ਬਹੁਤ ਹੋ ਗਿਆ।
ਹੂੰ
ਬਸ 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 ਬਸ, ਦੇਖਣਾ ਨਹੀਂ ਗਿਆ।
ਯਾਰ ਖੜ ਜਾ, ਦੇਖ ਲੈਂਦੇ ਆ।
ਲੈ ਭਾਈ
ਓਏ ਆ ਜਾ ਤੂੰ।
How much?
ਰੁਕੋ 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 ਰੁਕੋ, ਇਹ ਮੁੜਨ ਗਿਆ ਮੁੜਨ ਗਿਆ ਮੁੜਨ ਗਿਆ ਮੁੜਨ ਗਿਆ ਭਾਈ। ਨਹੀਂ ਭਾਈ ਨਹੀਂ।
ਤੇ ਇੱਧਰ ਆ ਵੀ ਜੇ ਇਹਨਾਂ ਨੂੰ ਇੱਥੇ ਖੜਿਆ
ਤੇ ਬਾਕੀ ਆ ਸਾਰੀ ਮਾਰਕੀਟ ਆ ਇਹ ਸ਼ਹਿਰ ਖੰਨੇ ਦੀ। ਲਓ ਭਾਈ ਸਹੀ ਗੱਲ ਆ। ਲਓ ਵੀ ਲੈ ਵੀ ਪਹੁੰਚ ਗਏ ਮੁੱਛੜ ਦੇ ਭਾਈ। ਹੁਣ ਇੱਥੇ ਕਹਿੰਦੇ ਪਾਰਟੀ ਕਰਨੀ ਅੱਜ ਥਾਰ ਦੀ। ਆਜੋ ਬਈ ਆਜੋ, ਬੰਦੇ ਬਾਕੀ ਕਿੱਥੇ ਰਹਿ ਗਏ ਆਪਣੇ? ਚੱਲਦੇ ਆ ਅੰਦਰ ਤੇ ਦੇਖਦੇ ਜਾ ਕੇ। ਲੈ ਭਾਈ ਇੱਧਰ ਭਾਈ ਹੈਪੀ ਬਰਥਡੇ ਬੰਦੇ।
Thank
Happy birthday to you.
ਅੱਧੇ ਬੰਦੇ ਸਾਡੇ ਹਜੇ ਬਾਹਰ ਰਹਿ ਗਏ।
ਹਾਂ, ਇੱਧਰ ਹੈਪੀ ਬਰਥਡੇ ਲਓ ਵੀ।
ਡੈਕੋਰੇਸ਼ਨ ਦੇਖੋ ਵਧੀਆ ਹੋਈ ਆ, ਆਪਾਂ ਕਰਵਾਈ।
ਹਾਂ, ਪੂਰੀ ਹੋ ਗਿਆ। ਹੈਪੀ ਬਰਥਡੇ ਭਾਈ, ਹੈਪੀ ਬਰਥਡੇ, happy birthday
ਮਾਮੂ ਦਾ ਬਣਾਇਆ ਸੀ।
birthday ਲਾਈਟਾਂ ਲੱਗ ਗਈਆਂ।
to you, happy birthday to you.
Mummy ਤਾਂ ਉੱਧਰ ਬੈਠੀ ਹੈ, ਮੰਮੀ ਦਾ।
ਮੈਂ ਕਿਹਾ ਮੇਰੀ ਅੱਧੇ ਫੋਟੋ ਖਿੱਚ ਲਓ ਫਿਰ ਬਾਹਰ।
ਲਓ ਵੀ।
ਛੋਟੇ ਛੋਟੇ ਪੀਸ ਆਊ ਜਿਹੜਾ ਉਹ ਚ ਭਰੀ ਜਾਵਾਂਗੇ।
ਬਲੌਗ ਬਣਾ ਲਾ ਤੂੰ।
ਲਓ ਜੀ, ਵੀ ਮੁੰਡੇ ਨਾਲ ਸੋਹਣਾ ਮੁੰਡਾ ਕੁੜੀ ਨਾਲ ਇੱਕੇ ਧਰ ਲਓ ਤੁਸੀਂ।
ਆਪਾਂ ਇੱਕ ਹੀ ਧਰੀ ਆ, ਆਪਾਂ ਇੱਕ ਦਿਖਾ ਲਾ। ਅਸੀਂ ਤਾਂ ਆਪਣੀ ਪਲੇਟ ਉਰੇ ਧਰ ਲਈ।
ਕੋਕ ਪਏ ਨੇ, ਇੱਧਰ ਆ ਗਏ ਨਿਊਡਲ। ਹੂੰ
ਤੈਂ ਕਿੱਥੋਂ ਕਰਵਾਇਆ ਤੀ?
ਲਓ ਜੀ, ਇਹਨੂੰ ਕਹਿੰਦੇ ਨੇ ਖਾਲੀ ਪਲੇਟ, ਜਿਹੜੀ ਸਾਡੇ ਮੂਹਰੇ ਪਈ ਆ ਖਾਲੀ। ਮੂਹਰੇ ਤਾਂ ਦੋ ਨੇ ਸੁੱਖ ਨਾਲ।
ਹਾਂ ਜੀ,
ਤੇ ਇਹ ਫਿਰ ਅਸੀਂ ਇੱਧਰ ਨੂੰ ਗਲਤ ਬਹਿ ਗਏ ਬੋਲੀ, ਆਪਾਂ ਆਪਣੇ ਤੱਕ ਤਾਂ ਦੇਰ ਲੱਗ ਜਾ ਕਰਨੀ ਪਹੁੰਚਣ ਨੂੰ।
ਕੀ ਆ ਗਿਆ?
ਸਹੀ ਗੱਲ ਆ, ਜੰਤਰ ਰਾਤ ਹੀ।
ਟਾਈਮ ਲੱਗੂ।
ਉਸ ਤੋਂ ਪਹਿਲਾਂ ਆ ਕੇ ਬੈਠੇ ਸੀ।
ਕਿੱਧਰ ਰਹਿ ਗਏ?
ਹਾਂ ਹਾਂ
ਫੇਰ ਮੁੜ ਗਏ, ਫੇਰ ਮੁੜ ਗਏ,
ਮੁੜ ਗਏ ਮੁੜ ਗਏ ਫਿਰ ਮੁੜ ਗਏ।
ਫੇਰ ਮੁੜ ਗਏ, ਫੇਰ ਮੁੜ ਗਏ।
ਹਾਂ
ਪਹੁੰਚ ਗਏ।
ਆ ਗਏ ਆ ਗਏ ਆ ਗਏ ਆ ਗਏ।
ਆ ਗਏ ਆ,
ਹਾਂ
ਚੱਕ ਲਾ
ਦੱਬ ਲਓ
ਚੱਕੋ।
ਬੋਲੀ, ਹੁਣ ਟਿੱਕੀ ਟੁੱਕਾ ਵੀ ਖਾਣੀ।
ਜਾਣੀ।
ਲੈ ਭਾਈ, ਆ ਗਿਆ ਆਪਣਾ ਬਟਰ ਮਸਾਲਾ ਡੋਸਾ। ਅੱਛਾ, ਬਟਰ ਆਹ ਠੀਕ ਆ, ਮਸਾਲਾ ਆਹ, ਡੋਸਾ ਆਹ, ਠੀਕ ਆ।
ਹਾਂ,
ਆਹ ਕੀ ਆ ਫਿਰ? ਇੱਕ ਐਕਸਟਰਾ ਦਿੱਤਾ ਨਾ। ਹਾਂ,
ਮਸਾਲਾ ਦੇ ਵਿੱਚ ਆ ਸਾਂਬਰ, ਆਹ ਉਹਦੀ ਨਾਰੀਅਲ ਦੀ ਚਟਨੀ, ਆਹ ਵੀ ਮਸਾਲਾ ਸਾਂਬਰ।
ਠੀਕ ਆ, ਠੀਕ ਆ, ਠੀਕ ਆ।
ਉਹ ਤਾਂ ਖਾ ਨਹੀਂ ਹੋਣਾ ਆਪਾਂ ਤੋਂ ਆਏ ਆਏ ਨਹੀਂ,
ਨਾ ਨਾ, ਇਹ ਤਾਂ ਕੋਈ ਚੱਕਰ ਨਹੀਂ।
ਨਾ ਨਾ,
ਅਸੀਂ ਆਏ ਤਾਂ ਗੋਲ ਗੱਪੇ ਵੀ ਲਵਾਂਗੇ ਇੱਕ ਦੋ।
ਹੂੰ।
ਜਵਾਬ ਕਿੱਥੇ?
ਲਓ ਭਾਈ, ਬ੍ਰੇਕ ਤੋਂ ਬਾਅਦ।
ਅੰਦਰੋਂ ਖਾਇਆ ਤੀ ਉਹ ਦੋ ਬੰਦੇ ਆ ਤੂੰ ਫੇਰ ਮੈਦਾਨ ਚ ਡਟ ਗਏ ਉਹ ਫੇਰ ਆ ਕੇ।
ਹੂੰ
ਨਾਨੀ ਦੋਤੀ ਮੈਦਾਨ ਚ ਡਟ ਗਈਆਂ।
ਕੰਪੀਟੀਸ਼ਨ ਚੱਲਦਾ, ਦੇਖਦਾ ਕਿਹੜਾ ਕਿਹੜਾ ਜਿੱਤਦਾ ਅੱਜ।
ਇੱਧਰ ਇੱਧਰ ਆਹ ਦੋਏ ਹਰਾਤੇ, ਇਹ ਲਾਸਟ ਦੇ ਮੈਦਾਨ ਚ ਡਟੇ ਹੋਏ ਸੀ।
ਉਧਰ ਕੰਪੀਟੀਸ਼ਨ ਚੱਲਦਾ, ਦੇਖਦਾ ਕਿਹੜਾ ਜਿੱਤਦਾ।
ਇਹ ਗੋਲ ਗੱਪਿਆਂ ਦਾ ਚੈਲੰਜ ਕਰਨਾ ਆਪਾਂ।
ਲਓ ਭਾਈ, ਖਾ ਪੀ ਕੇ।
ਘੱਟ ਖਾ ਲਓ।
ਦਹੀਂ ਭੱਲੇ ਵਾਲੇ ਜਾਂਦੇ ਦਹੀਂ ਭੱਲੇ।
ਸਹੀ ਗੱਲ ਆ।
ਚਲੋ,
ਵਰਲਡ ਆਫ ਫੈਸ਼ਨ ਠੀਕ ਹੈ, ਮੁੱਕਰ ਕੇ ਟਾਈਮ ਤੇ ਆ ਕੇ।
ਖਾ ਪੀ ਕੇ ਬੱਚੇ ਆਪਣੇ ਬਰਾ ਕੇ ਅਸੀਂ ਚੱਲੇ ਆ।
ਮੈਂ ਤਾਂ ਹੀ ਤਾਂ ਮੰਗਾ ਲਈ, ਮੈਨੂੰ ਪਤਾ ਮੈਂ ਗੱਗੀ ਦਾ ਕਹਿਣਾ, ਮੈਂ ਤਾਂ ਖਾਣੀ ਨਹੀਂ।
ਕੰਮ ਬਹੁਤ ਓਵਰਲੋਡ ਹੋ ਗਿਆ ਯਾਰ ਜੈ ਖਾਣੇ ਦਾ। ਪਹਿਲਾਂ ਤਾਂ ਆਏ ਟੁੱਟ ਕੇ ਵੀ ਆਪਦਾ ਆਪਦਾ ਸਮਾਨ ਹੀ ਖਾਓ, ਆਪਦਾ ਆਪਦਾ।
ਨਹੀਂ ਨਹੀਂ ਨਹੀਂ, ਉਹ ਗੱਲ ਗੱਲ ਪਤਾ ਕੀ ਹੋਗਾ, ਮੰਮੀ ਨੇ ਵਿਚਾਰੀ ਨੇ ਮੰਮੀ ਨੇ ਖਾਣੇ ਦੀ ਦਹੀਂ ਭੱਲੇ ਕੱਢੀ, ਕਹਿੰਦੀ ਮੰਮੀ ਤੂੰ ਰਹਿਣ ਦੇ, ਗੋਲ ਗੱਪੇ ਖਾਵਾਂਗੇ।
ਖਾਣ ਨੂੰ ਤਾਂ ਹੁਣ ਖਾ ਸਕਦੇ ਸੀ, ਉੱਥੇ ਖਾਦੇ ਤਾਂ ਹੈਗੇ ਆ। ਖਾਣੇ ਨਹੀਂ।
ਲੈ ਭਾਈ, ਫੌਜਾਂ ਵਿਛੜ ਗਈਆਂ ਭਾਈ। ਹੈਗਾ ਕੀ, ਫੌਜਾਂ ਵਿਛੜ ਗਈਆਂ।
ਹੋਰ ਕੀ, ਬੰਦੇ ਇਕੱਠੇ ਹੁੰਦੇ ਨੇ ਹੁਣ।
ਬਾਕੀ ਬੰਦੇ ਪਤਾ ਕਿੱਥੇ ਰਹਿ ਗਏ। ਉਹ ਆ ਗਏ, ਉਹ ਆ ਗਏ, ਉਹ ਆ ਗਏ।
ਕਿਹਾ ਹੈ ਭਾਜੀ ਨੂੰ।
ਚਲੋ ਵੀ ਐ ਭਾਈ, ਪਾਰਟੀ ਬੁਲਟੀ ਕਰਕੇ ਆ ਗਏ ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਬੰਦੇ ਆਪਣੇ ਨਾਲ ਨੇ ਇੱਧਰ ਹੋਰ। ਫੌਜਾਂ ਵਿਛੜ ਗਈਆਂ ਹੈ, ਫੌਜਾਂ ਵਿਛੜ ਗਈਆਂ ਆਪਣੀਆਂ। ਤੇ ਵਲੌਗ ਹਾਂ।
ਮੂਰੇ ਨਹੀਂ ਟੱਕਰਨਗੇ ਇੱਥੇ।